ਹਾਊਸ ਦਾ ਜਿਹੜਾ 45,000 ਰਿਸ਼ਵਤ ਲੈਂਦਾ ਫੜਿਆ ਗਿਆ, ਕੀ ਮਾਮਲਾ ਸੀ ਸਰ?
ਜੀ, ਸਾਡੇ ਕੋਲ ਕੱਲ ਇੱਕ ਮੋਹਨ ਲਾਲ ਜੀ ਜਿਹੜੇ ਵਾਸੀ ਨੇ ਫਿਰੋਜ਼ਪੁਰ ਦੇ, ਉਹਨਾਂ ਨੇ ਜਿਹੜੀ ਸਾਡੇ ਕੋਲ ਕੰਪਲੇਂਟ ਕੀਤੀ ਸੀਗੀ, ਉਹਨਾਂ ਕੋਲੋਂ ਜਿਹੜੇ ਅਮਿਤ ਕੱਕੜ ਨੇ, ਇੰਸਪੈਕਟਰ ਨੇ ਪੰਜਾਬ ਵੇਅਰ ਹਾਊਸ ਕਾਰਪੋਰੇਸ਼ਨ ਦੇ ਵਿੱਚ, ਉਹਨਾਂ ਵੱਲੋਂ ਜਿਹੜੀ 45,000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਅਸੀਂ ਉਹਨਾਂ ਦਾ ਜਿਹੜਾ ਬਿਆਨ ਦਰਜ ਕਰਕੇ ਮੁਕੱਦਮਾ ਦੇਣ ਉਪਰੰਤ ਜਿਹੜਾ ਅਸੀਂ ਉਹਨਾਂ ਨੂੰ ਰੈੱਡ ਹੈਂਡਡ ਅੱਜ ਕੱਲ ਇਹਨਾਂ ਨੂੰ ਪਕੜਿਆ ਸੀ ਤੇ ਜਿਨ੍ਹਾਂ ਨੂੰ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਦੀ ਲੈ ਕੇ ਜਾ ਰਹੇ ਹਾਂ।
ਸਰ, ਇਹ ਕਿਸ ਚੀਜ਼ ਦੀ ਮੰਗ ਕਿਸ ਚੀਜ਼ ਦੀ ਕਰ ਰਹੇ ਸੀ? ਕੋਈ ਬੋਰੀਆਂ ਦੀ ਸੈਟਿੰਗ ਹੈ, 2 ਰੁਪਏ ਦੇ ਸ਼ਾਇਦ ਗੱਟੇ ਦੀ ਮੰਗ ਰਹੇ ਸੀ।
ਜੀ, ਇਹ ਹੁਣ ਤੱਕ ਦੀ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਇਹਨਾਂ ਦੀ ਬਿਲਿੰਗ ਹੁੰਦੀ ਹੈ, ਉਹ ਚਾਹੇ ਤਲਾਈ ਔਰ ਜਿਹੜੀ ਲਦਾਈ ਵਗੈਰਾ ਦੀ ਉਸ ਦੀ ਜਿਹੜੀ ਬਿਲਿੰਗ ਹੈ, ਬਿਲਿੰਗ ਨੂੰ ਜਿਹੜੀ ਰਕਮ ਨੂੰ ਪਾਸ ਕਰਨ ਦੀ ਇਵਜ ਦੇ ਵਿੱਚ ਜਿਹੜੀ ਪੇਮੈਂਟ ਇਹਨਾਂ ਕੋਲੋਂ ਮੰਗੀ ਜਾ ਰਹੀ ਸੀ।
ਸਰ, ਤਾਂ ਸੈਟਿੰਗ ਕਿੰਨੇ ਚ ਹੋਈ? ਇੱਕ ਤੇ 30 ਪੈਸੇ ਕੋਈ?
ਜੀ, ਇਹਨਾਂ ਦੀ 1.5 ਰੁਪਏ ਦੇ ਹਿਸਾਬ ਤੇ ਆਲਮੋਸਟ ਜਿਹੜੇ 55,000 ਬੰਦੇ ਸੀ, ਮੰਗੇ 55 ਗਏ ਸੀ, ਪਰੰਤੂ ਜਿਹੜੀ 45,000 ਦੇ ਵਿੱਚ ਇਹਨਾਂ ਦੀ ਜਿਹੜੀ ਗੱਲ ਮੁੱਕ ਗਈ ਸੀ ਤੇ 45,000 ਦੀ ਹੀ ਜਿਹੜੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ ਔਰ ਇਹਨਾਂ ਵੱਲੋਂ ਜਿਹੜਾ 45,000 ਰੁਪਏ ਦੇ ਕੇ ਇਸ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ।
ਮਾਮਲਾ ਦਰਜ ਕਰ ਲਿਆ ਸਰ?
ਬਿਲਕੁਲ ਜੀ, ਕੱਲ੍ਹ ਇਹ ਜਿਹੜਾ ਮੁਕੱਦਮਾ ਦਰਜ ਹੋ ਗਿਆ ਸੀ, ਉਸ ਤੋਂ ਬਾਅਦ ਹੀ ਜਿਹੜਾ ਇਹਨੂੰ ਰੈੱਡ ਹੈਂਡਡ ਅਸੀਂ ਪਕੜਿਆ। ਅੱਜ ਅਸੀਂ ਇਹਨੂੰ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਪੇਸ਼ ਅਦਾਲਤ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।